ਸਾਰੇ ਵੀਰਾਂ ਤੇ ਭੈਣਾਂ ਨੂੰ ਸਤਿ ਸ੍ਰੀ ਅਕਾਲ। ਬਾਈ, ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਜੋ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜੇ ਆਪਣੀ ਵੀਡੀਓ ਵਧੀਆ ਲੱਗੇ, ਅੱਗੇ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਵੀਰੇ। ਅੱਜ ਦੀ ਵੀਡੀਓ ਬਾਈ ਬਣਾ ਰਹੇ ਆਪਾਂ, ਦੁੱਲੇ ਵਾਲਾ ਪਿੰਡ ਆ ਵੀਰੇ, ਬਠਿੰਡਾ ਜ਼ਿਲ੍ਹਾ, ਹਲਕਾ ਰਾਮਪੁਰਾ ਫੂਲ। ਇੱਕ ਪਾਸੇ ਵੀਰੇ ਭਦੌੜ ਲੱਗਦਾ ਗਾ ਲਾਗੇ ਤੇ ਇੱਕ ਪਾਸੇ ਭਾਈ ਰੂਪਾ ਪਿੰਡ ਵੀਰੇ ਨਾਲ ਆਗਾ। ਇੱਥੇ ਬਾਈਆਂ ਕੋਲ ਦੂਜੇ ਸੂਏ ਝੋਟੀ ਵਿਕਾਊ ਆ ਗਈ। ਸਿੰਗ ਸੁੰਗ ਬਹੁਤ ਵਧੀਆ ਵੀਰੇ, ਪੂਰਾ ਗੋਲ ਆ, ਦੇਖ ਲਓ ਤੁਸੀਂ। ਤੇ ਕੱਦ ਕਾਠ ਦੀ ਵੀਰੇ ਬਹੁਤ ਵਧੀਆ ਹੈਗੀ ਤੇ ਥਣ ਲੇਵਾ ਤੁਸੀਂ ਦੇਖ ਸਕਦੇ ਹੋ ਵੀਰੇ, ਬਹੁਤ ਵਧੀਆ ਹੈਗਾ। ਕੱਲਾ ਕੱਲਾ ਥਣ ਆ, ਪੂਰਾ ਵਧੀਆ ਥਣ ਆ, ਪੂਰਾ ਵਧੀਆ ਥਣ ਲੇਵਾ ਵੀਰੇ। ਤੇ ਬਾਈ ਕਹਿੰਦੇ ਇਹ 4-5 ਦਿਨ ਇਹ ਸੂਣ ਚ ਰਹਿੰਦੇ ਹੈਗੇ। ਪਹਿਲੇ ਸੂਏ ਵੀਰੇ ਨੇ ਬਾਈ ਕਹਿੰਦਾ 10-11 ਲੀਟਰ ਦੁੱਧ ਦਿੱਤਾ ਸੀਗਾ, ਇਸ ਵਾਰ 12-13 ਲੀਟਰ ਦੁੱਧ ਆਰਾਮ ਨਾਲ ਖੁੱਲ੍ਹਾ ਦਊਗੀ। ਬਾਕੀ ਤੁਸੀਂ ਕੋਲੇ ਆ ਕੇ ਦੇਖ ਸਕਦੇ ਹੋ। ਸੂਣ ਚ ਵੀਰੇ ਤੇ 5-6 ਦਿਨ ਬਾਈ ਕਹਿੰਦਾ ਹੈਗਾ। ਬਾਕੀ ਤੁਸੀਂ ਆਪ ਆ ਕੇ ਫੁੱਲ ਤਸੱਲੀ ਕਰਕੇ ਵੀਰੇ ਪਸ਼ੂ ਲਿਆ ਕਰੋ। ਤੇ ਬਾਈ ਆ ਰੇਟ 90,000 ਰੁਪਏ ਸਿਰਫ ਕਰਦਾ ਗਾ। ਬਾਈ ਕਹਿੰਦਾ ਲੈਣ ਦੇਣ ਜੀ ਵਾਲਾ ਆਪਣਾ ਮੁੱਲ ਹੈਗਾ। ਤੇ ਬਾਈ ਕਹਿੰਦਾ ਜਿਹੜਾ ਆਪਣੀ ਵੀਡੀਓ ਨੂੰ ਦੇਖ ਕੇ ਆਊਗਾ, ਵਿੱਚ ਉਹਨੂੰ 5000 ਰੁਪਇਆ ਛੋਟ ਵੀ ਕਰ ਦੇਣਗੇ। ਤੇ ਬਾਈ ਕਹਿੰਦਾ ਉਹੀ ਬੰਦਾ ਵੀਰੇ ਫੋਨ ਲਾਵੇ ਜਿਹਨੇ ਇੰਨੇ ਪੈਸੇ ਲਾਉਣੇ ਹੋਣ। ਬਾਈ ਕਹਿੰਦਾ ਮੱਝ ਮੁੱਝ, ਮੱਝ ਪੂਰੀ ਚੰਗੀ ਹੈਗੀ, ਕੱਲਾ ਕੱਲਾ ਥਣ ਤੁਸੀਂ ਦੇਖ ਸਕਦੇ ਹੋ ਵੀਰੇ, ਇੱਕ ਬਹੁਤ ਵਧੀਆ ਥਣ ਲੱਗਿਆ ਵਾ, ਪੂਰਾ ਵਧੀਆ ਮੁੱਠੀ ਵਾਲਾ ਥਣ ਲੱਗਿਆ ਵਾ ਵੀਰੇ। ਪਿੱਠ ਪੁੜੇ ਦੀ ਬਹੁਤ ਵਧੀਆ ਵੀਰੇ। ਜੇ ਕਿਸੇ ਵੀਰ ਭਰਾ ਨੇ ਆਪਣੇ ਤੋਂ ਪਸ਼ੂ ਦੀ ਐਡ ਲਵਾਉਣੀ ਆ, ਉਹ ਵੀਰੇ ਆਪਣੇ 9879933801 ਨੰਬਰ ਤੇ ਵੀਰੇ ਸੰਪਰਕ ਕਰ ਸਕਦਾ ਗਾ। ਬਾਕੀ ਵੀਰੇ ਆਪਣਾ ਕੰਮ ਹੁੰਦਾ ਸਿਰਫ ਵੀਡੀਓ ਬਣਾਉਣਾ ਤੇ ਤੁਸੀਂ ਫੁੱਲ ਤਸੱਲੀ ਕਰਕੇ ਆਵਦੀ ਲੈਣੀ ਹੁੰਦੀ ਹੈਗੀ। ਜੋ ਜਾਣਕਾਰੀ ਦਿੱਤੀ ਹੁੰਦੀ ਹੈ ਵੀਰੇ, ਉਹ ਮਾਲਕ ਵੱਲੋਂ ਦਿੱਤੀ ਹੁੰਦੀ ਹੈਗੀ। ਵੀਡੀਓ ਪੂਰੀ ਦੇਖਣ ਲਈ ਸਾਰੇ ਵੀਰਾਂ ਤੇ ਭੈਣਾਂ ਦਾ ਧੰਨਵਾਦ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ।